ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਭੋਏ ਹਲਕੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਅਤੇ ਦੌਰਾ ਕਰਦੇ ਹੋਏ ਪਿੰਡ ਬੰਬਿਆਲ ਦੇ ਵਿੱਚ ਪਹੁੰਚੇ ਅਤੇ ਪਿੰਡ ਬੰਬਿਆਲ ਦੇ ਵਿੱਚ ਉਹਨਾਂ ਨੇ ਲੋਕਾਂ ਦਾ ਹਾਲ-ਚਾਲ ਜਾਣਿਆ ਅਤੇ ਲੋਕਾਂ ਨੂੰ ਦੁਸਹਿਰੇ ਦੀਆਂ ਮੁਬਾਰਕਾਂ ਵੀ ਦਿੱਤੀਆਂ। ਆਓ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel R K India news ਚੌਵੀ ਦੇ ਨਾਲ।
ਪੰਜਾਬ ਦੇ ਵਿੱਚ ਹੜ੍ਹ ਵੀ ਆਏ, ਹੜ੍ਹ ਉਦੋਂ ਵੀ ਤੁਸੀਂ ਪੂਰੇ ਭੋਏ ਹਲਕੇ ਦਾ ਦੌਰਾ ਕੀਤਾ। ਇਸ ਵਕਤ ਦੁਸਹਿਰਾ ਹੈ, ਅੱਜ ਗਾਂਧੀ ਜਯੰਤੀ ਵੀ ਹੈ, ਇਸ ਵਕਤ ਵੀ ਤੁਸੀਂ ਬੰਬਿਆਲ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਰ?
ਬੜਾ ਅ, ਇਤਿਹਾਸਕ ਦਿਨ ਹੈ। ਸਾਡੇ ਭਾਰਤੀ ਸੰਸਕ੍ਰਿਤੀ ਦੇ ਅੰਦਰ ਦੁਸਹਿਰਾ ਔਰ ਨਰਾਤੇ ਬਹੁਤ ਅ, ਉਤਸ਼ਾਹ ਨਾਲ, ਚਾਅ ਨਾਲ ਲੋਕ ਮਨਾਉਂਦੇ ਆ। ਸੋ ਭਾਵੇਂ ਪੰਜਾਬ ਦੇ ਅੰਦਰ ਹੜ੍ਹਾਂ ਦੀ ਪ੍ਰਕੋਪੀ ਰਹੀ ਹੈ, ਪਰ ਇਹ ਪੰਜਾਬ ਦੀ ਅ, ਜ਼ਮੀਨ ਹੈ, ਪੰਜਾਬ ਦੇ ਲੋਕ ਨੇ ਜਿਹੜੇ ਕਈ ਵਾਰ ਮੁਸੀਬਤਾਂ ਤੋਂ ਘਿਰੇ ਆ ਤੇ ਕਈ ਵਾਰ ਨਿਕਲ ਕੇ ਅ, ਚੜ੍ਹਦੀ ਕਲਾ 'ਚ ਰਹਿੰਦੇ ਆ। ਸੋ ਮੈਂ ਅ, ਅੱਜ ਸਭ ਲੋਕਾਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਗਾਂਧੀ ਜਯੰਤੀ ਵੀ ਹੈ ਔਰ ਦੁਸਹਿਰਾ ਬਹੁਤ ਹੀ ਉਤਸ਼ਾਹ ਦੇ ਨਾਲ, ਧੂਮ ਧੜੱਕੇ ਨਾਲ ਮਨਾਇਆ ਜਾ ਰਿਹਾ ਸਾਰੇ ਦੇਸ਼ ਦੇ ਅੰਦਰ। ਅੱਜ ਵੀ ਮੈਂ ਆਪਣੇ ਹਲਕੇ ਦੇ ਪਿੰਡ ਬਮਿਆਲ, ਜਿੱਥੇ ਹਰ ਸਾਲ ਦੁਸਹਿਰਾ ਮਨਾਇਆ ਜਾਂਦਾ, ਨੋਟ ਜੈਮਲ ਸਿੰਘ ਹੋਵੇ, ਤਾਰਾਗੜ੍ਹ ਹੋਵੇ, ਬੇਗੋਵਾਲ ਹੋਵੇ, ਸਰਨਾ ਹੋਵੇ, ਭੋਆ ਹੋਵੇ, ਕਟਾਰੂਚੱਕ ਹੋਵੇ, ਬਹੁਤ ਵੱਡੀ ਪੱਧਰ ਤੇ ਦੁਸਹਿਰਾ ਮਨਾਇਆ ਜਾਂਦਾ। ਸੋ ਪਠਾਨਕੋਟ ਦੇ ਅੰਦਰ ਵੀ ਪਰਸੋਂ ਲਾਸਟ ਸਾਲ ਜਿਹੜਾ ਹੈ ਦੁਸਹਿਰਾ ਮਨਾਇਆ ਜਾ ਰਿਹਾ। ਸੋ ਮੇਰੇ ਵੱਲੋਂ ਸਭ ਲੋਕਾਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ।